ਜਸਵੀਰ, ਮੰਜੂ ਆਈ ਨਹੀਂ? ਕੋਈ ਫੋਨ ਨਹੀਂ ਆਇਆ ਆਇਆ?
ਹਾਂਜੀ ਹਾਂਜੀ।
ਕਿੱਥੇ ਹੀ ਹੈ ਮੰਜੂ? ਆਈ ਨਹੀਂ ਅਜੇ ਤੱਕ?
ਪਤਾ ਨਹੀਂ, ਮੇਰੇ ਨਾਲ ਸਵੇਰੇ ਗੱਲ ਹੋਈ ਸੀ, ਕਹਿੰਦੀ ਅੱਜ ਮੈਂ ਆਣ ਡਈ ਆ। ਆ ਲਓ ਫੜੋ, ਤੁਹਾਨੂੰ ਮੈਂ ਕਈ ਵਾਰੀ ਕਿਹਾ ਲੱਤਾਂ ਤੇ ਨਾ ਸ਼ਾਲ ਰੱਖ ਕੇ ਪਿਆ ਕਰੋ।
ਤੇ ਤੂੰ ਮੇਰੀ ਵੀ ਗੱਲ ਕਰਾ ਦੇਣੀ ਸੀ ਜੇ ਆਇਆ ਸੀ ਤੇ ਫੋਨ।
ਮੈਂ ਦਵਾ ਦਵਾ ਆਪ ਗੱਲ ਕੀਤੀ, ਇਹਨਾਂ ਨੇ ਜਾਣਾ ਸੀ ਤੇ ਮੈਂ ਨਾਸ਼ਤਾ ਦੇਣ ਲੱਗ ਪਈ ਤੇ ਮੈਨੂੰ ਚੇਤਾ ਭੁੱਲ ਗਿਆ।
ਅੱਛਾ,
ਨਹੀਂ ਉਤਰਾ ਨੇ ਮੈਨੂੰ ਪੁੱਛਿਆ, ਕਹਿੰਦੇ ਭੈਣ ਜੀ ਠੀਕ ਹੈ? ਮੈਂ ਕਿਹਾ ਆਹੋ ਠੀਕ ਹੈਗੇ ਆ।
ਤੇ ਹੁਣ ਆ ਜਾਏਗੀ ਅੱਜ?
ਅੱਜ ਆ ਜਾਣਾ, ਕਹਿੰਦੀ ਬਹਿ ਗਈ ਬੱਸ ਵਿੱਚ ਮੈਂ।
ਚੱਲ ਠੀਕ ਹੈ, ਫਿਰ ਆਉਂਦੀ ਹੋਣੀ ਹੈ।
ਪਰ ਪਤਾ ਨਹੀਂ ਇਸ ਵਾਰ ਕਿਉਂ ਐਡੀ ਜਲਦੀ ਚਲ ਗਈ ਆ।
ਭੱਜੀ ਭੱਜੀ ਗਈ ਉਹ, ਮੈਨੂੰ ਤਾਂ ਸਮਝ ਨਹੀਂ ਲੱਗੀ। ਉਹ ਤੇ ਦੋ ਤਿੰਨ ਮਹੀਨਿਆਂ ਬਾਅਦ ਜਾਂਦੀ ਹੁੰਦੀ ਹੈ, ਨਾ ਹੀ ਲੈਂਦੀ। ਉਹ ਵੀ ਮੈਂ ਕਹਿੰਦੀ ਆ ਜਾ ਮਿਲ ਮੁਲ ਲਾ ਸਾਰਿਆਂ ਨੂੰ, ਉਹ ਵੀ ਉਦਾਸ ਹੋ ਜਾਂਦੇ ਆ। ਐਤਕੀ ਤੇ ਪਤਾ ਨਹੀਂ ਉਹਨੂੰ ਆਪ ਨੂੰ ਚਾਅ ਚੜ੍ਹਿਆ, ਨਹੀਂ ਮੈਂ ਚੱਲੀ, ਮੈਨੂੰ ਕੰਮ ਹੈਗਾ, ਕੰਮ ਹੈ, ਇਹੀ ਕਰੀ ਗਈ ਹੈ।
ਭੈਣ ਜੀ ਮੈਨੂੰ ਇੱਕ ਗੱਲ ਦੱਸੋ, ਤੁਸੀਂ ਇਹ ਕਿਤਨਾ ਸੋਚਿਆ ਸਾਡੀ ਵਾਰੀ ਲਾਈ ਆ, ਦੋ ਤਿੰਨ ਮਹੀਨੇ ਬਾਅਦ ਤੁਸੀਂ ਜਾਂਦੇ ਜੇ, ਦੋ ਤਿੰਨ ਮਹੀਨੇ ਬਾਅਦ ਮੈਨੂੰ ਭੇਜਦੇ ਜੇ, ਦੋ ਤਿੰਨ ਮਹੀਨੇ ਬਾਅਦ ਮੰਜੂ ਭੈਣ ਜੀ ਨੂੰ ਭੇਜਦੇ ਜੇ, ਇਹ ਇਸ ਤਰ੍ਹਾਂ ਕਿਉਂ?
ਵੈਸੇ ਹੀ ਘਰ 'ਚ ਰੌਣਕ ਬਣੀ ਰਹਿੰਦੀ ਹੈ, ਇਹ ਤੇ ਖਾਲੀ ਖਾਲੀ ਘਰ ਰੱਖਦਾ। ਹੁਣ ਮੰਜੂ ਗਈ ਹੈ, ਤੂੰ ਮੈਂ ਹੈਗੇ ਆ ਨਾ ਘਰ ਦੇ 'ਚ, ਰੌਣਕ ਤੇ ਬਣੀ ਹੈ ਨਾ।
ਹਾਂ
ਐਸਾ ਉਦਾਸ ਹੋ ਜਾਈਦਾ ਇੱਕ ਦੂਜੇ ਬਿਨਾਂ। ਮੈਂ ਤੇ ਦੋ ਦਿਨ ਵੀ ਉਹ ਜਾਂਦੀ ਮੰਜੂ, ਮੈਨੂੰ ਕੁਛ ਹੋਣ ਲੱਗ ਪੈਂਦਾ ਕਿ ਉਹ ਗਈ ਹੈ।
ਚਲੋ ਪਤਾ ਨਹੀਂ ਕੀ ਕੰਮ ਸੀ, ਬਸ ਉਹਦੀ ਭਰਜਾਈ ਦਾ ਫੋਨ ਆਇਆ ਤੇ ਉਹ ਕਹਿੰਦੀ ਮੈਂ ਜਾਣਾ ਤੇ ਚਲੀ ਗਈ।
ਹਾਂ ਹਾਂ, ਜਾਂ ਉਹ ਕਹੀ ਜਾਂਦੀ ਮੈਨੂੰ ਕੰਮ ਹੈ, ਮੈਨੂੰ ਕੰਮ ਹੈ, ਪਤਾ ਨਹੀਂ ਕਾਹਦਾ ਕੰਮ ਹੈ ਇਹਨੂੰ, ਐਡਾ ਕਿਹੜਾ ਇਹਨੂੰ ਕੰਮ ਹੋਇਆ, ਮੈਨੂੰ ਤੇ ਆਪ ਨਹੀਂ ਸਮਝ ਲੱਗੀ।
ਚਲੋ ਤੇ ਮੈਂ ਆਪਣਾ ਬੈਗ ਤਿਆਰ ਕਰ ਲਿਆ ਜੇ।
ਅੱਛਾ, ਹੁਣ ਤੇਰੀ ਵਾਰੀ ਹੈ।
ਵੇਖ ਲਵੋ ਵੇਖ ਲਓ, ਆ ਛੁੱਟੀਆਂ ਹੈਗੀਆਂ ਤੇ ਭਤੀਜੇ ਵੀ ਮੇਰੇ ਕਹਿਣ ਡਏ ਆ ਕਿ ਭੂਆ ਜੀ ਆ ਜਾਓ ਆ ਜਾਓ, ਤੇ ਨਾਲੇ ਨਾ ਰਣਵੀਰ ਦਾ ਜਨਮ ਦਿਨ ਹੈਗਾ ਤੇ ਉਹਦੇ ਜਨਮ ਦਿਨ ਦਾ ਵੀ ਹੋ ਜਾਊਗਾ, ਹੈਨਾ।
ਠੀਕ ਹੈ। ਨਹੀਂ ਹੋ ਹੀ ਆ। ਅੱਛਾ, ਤੇ ਜਾਣਾ ਹੀ ਜਾਣਾ ਫਿਰ ਤੇ ਜਾਣਾ। ਕਰ ਲੈ ਫਿਰ, ਕਰ ਲੈ ਤਿਆਰ ਤੂੰ ਕਰ ਫਿਰ।
ਹਾਂ ਚਲੋ ਮੈਂ ਤਿਆਰੀ ਕਰਦੀ ਆ ਫਿਰ। ਤੇ ਮੇਰੀ ਗੱਲ ਸੁਣੋ, ਮੇਰਾ ਇਰਾਦਾ ਮੈਂ ਸਬਜ਼ੀ ਬਣਾ ਜਾ ਸ਼ਾਮਾਂ ਜੋਗੀ, ਉਹ ਫਿਰ ਥੱਕੀ
ਹਾਂ, ਉਹ ਆਪੇ ਉਹ ਕੋਈ ਨਹੀਂ, ਮੈਂ ਬਣਾ ਲਾਂਗੀ, ਐਡੀ ਕਿਹੜੀ ਗੱਲ ਹੈਗੀ ਹੈ, ਮੈਂ ਬਣਾ ਲਾਂਗੀ।
ਨਹੀਂ, ਉਹ ਮੈਂ ਕਿਹਾ ਥੱਕੀ ਆਣੀ, ਬੱਸਾਂ ਦਾ ਸਫ਼ਰ ਕਿਤੇ ਹੁੰਦਾ ਕਿਤੇ।
ਮੈਂ ਬਣਾ ਲਾਂਗੀ, ਮੈਂ ਕੱਟੀ ਪਈ ਹੈ ਸਬਜ਼ੀ, ਮੈਂ ਬਣਾ ਲਾਂਗੀ।
ਚਲੋ ਠੀਕ ਹੈ ਠੀਕ ਹੈ ਭੈਣ ਜੀ, ਹਾਂ ਠੀਕ ਹੈ ਠੀਕ ਹੈ।
ਹਾਂ, ਤੂੰ ਜਾਣ ਦੀ ਤਿਆਰੀ ਕਰ। ਪਰ ਗੱਲ ਸੋਚਣ ਵਾਲੀ ਹੈ, ਮੇਰੇ ਦਿਮਾਗ 'ਚ ਖਟਕਣ ਡਈ ਹੈ ਗੱਲ ਕਿ ਮੰਜੂ ਐਡੀ ਜਲਦੀ ਗਈ ਕਿਉਂ ਹੈ? ਪਤਾ ਨਹੀਂ ਕੀ ਗੱਲ ਹੈ, ਕਿਹੜਾ ਕੰਮ ਇਹਨੂੰ ਸੀ। ਇਹਦੀ ਭਰਜਾਈ ਦੇ ਸੱਦਿਆ ਮੈਨੂੰ, ਭਰਜਾਈ ਨੇ ਸੱਦਿਆ ਕਰੀ ਜਾਂਦੀ ਹੈ। ਪਤਾ ਹੈ ਵੈਸੇ ਇਹਦੀ ਭਰਜਾਈ ਚਤਰੋ ਬੜੀ ਹੈਗੀ ਹੈ, ਕਿਤੇ ਹੋਈ ਨਾ ਕੋਈ ਸਿਖਾਉਂਦੀ ਹੋਵੇ, ਕੋਈ ਹੈ ਨਾ ਵੇਖਦੀ ਹੋਵੇ, ਵੇਖ ਕੇ ਸੜਦੀ ਨਾ ਹੋਵੇ। ਇਹ ਤਿੰਨੇ ਦਰਾਣੀ ਜਠਾਣੀ ਇਕੱਠੀਆਂ। ਇਹ ਮੰਜੂ ਦੱਸਦੀ ਹੁੰਦੀ ਸੀ ਮੈਨੂੰ, ਮੇਰੀ ਭਰਜਾਈ ਕਹਿੰਦੀ ਤੂੰ ਤਿੰਨੇ ਕਿੱਸਾਂ ਇਕੱਠੀਆਂ ਰਹਿ ਪੈਂਦੀਆਂ, ਸਾਡੇ ਘਰ ਤੇ ਰੋਜ਼ ਲੜਾਈ ਹੁੰਦੀ, ਦੋ ਜਣੀਆਂ ਤਦ ਵੀ ਲੜਦੇ ਰਹਿੰਦੇ ਹਰ ਵੇਲੇ। ਪਰ ਇਹੋ ਜਿਹੀ ਗੱਲ ਮੰਜੂ ਮੇਰੀ ਇਹੋ ਜਿਹੀ ਨਹੀਂ ਹੈਗੀ, ਬਹੁਤ ਸਿਆਣੀ ਸਮਝਦਾਰ ਇੰਨੀ ਹੈ। ਉਹ ਤੇ ਵੈਸੇ ਹੀ ਮੇਰੀ ਆਗਿਆ ਤੋਂ ਬਿਨਾਂ ਕਿਤੇ ਜਾਂਦੀ ਆਂਦੀ ਨਹੀਂ। ਐਤਕੀ ਪਤਾ ਨਹੀਂ ਕੀ ਇਹਨੂੰ ਹੋਇਆ, ਉਹਦੀਆਂ ਗੱਲਾਂ 'ਚ ਆਉਣ ਵਾਲੀ ਨਹੀਂ ਹੋ ਗਈ। ਜਦੋਂ ਦੇ ਸਾਡੇ ਮਾਤਾ ਜੀ ਗਏ ਨਾ, ਇਹਨਾਂ ਨੇ ਮੈਨੂੰ ਸੱਸ ਦਾ ਅਹੁਦਾ ਦਿੱਤਾ ਹੈ। ਮੇਰੇ ਤੋਂ ਪੁੱਛੇ ਬਿਨਾਂ ਤਾਂ ਹਿਲਦੀਆਂ ਨਹੀਂ ਜਰਾ ਜਿੰਨਾ ਵੀ। ਇਹ ਬਾਜ਼ਾਰ ਕੋਈ ਸਮਾਨ ਲੈਣ ਜਾਣਾ ਤਾਂ ਵੀ ਕਹਿੰਦੀਆਂ ਦੀਦੀ ਅਸੀਂ ਹੋਈਏ ਹੋਈਏ। ਮੈਂ ਕਹਿੰਦੀ ਨਹੀਂ ਜਾਓ, ਕਿੰਨੀ ਕੁ ਵਾਰੀ ਪੁੱਛਣਾ ਜੇ। ਨਹੀਂ ਉਹ ਤਾਂ ਜਾਂਦੀਆਂ ਨਹੀਂ ਇਸ ਤਰ੍ਹਾਂ, ਪਤਾ ਨਹੀਂ
ਕੀ ਹੋਇਆ? ਇਕੱਲੇ ਗੱਲਾਂ ਕਰੀ ਜਾਂਦੇ ਜੇ। ਮੈਂ ਸੋਚਿਆ ਕਿ ਮੰਜੂ ਸ਼ਾਇਦ ਕਿਤੇ ਆ ਗਈ ਹੋਗੀ, ਉਹਦੇ ਨਾਲ ਲੱਗੇ ਜੇ, ਇਕੱਲੇ ਹੀ ਬੋਲੀ ਜਾਂਦੇ ਜੇ।
ਨਹੀਂ ਨਹੀਂ, ਮੰਜੂ ਤੇ ਆਈ ਨਹੀਂ, ਪਰ ਉਹ ਵੀ ਮੇਰੇ ਦਿਮਾਗ 'ਚ ਖਟਕਦਾ ਪਿਆ ਸੀ ਵੀ ਇੰਨੀ ਜਲਦੀ ਕਿਉਂ ਚਲੀ ਗਈ ਐਤਕੀ।
ਆਏ ਹਾਏ, ਹੋ ਸਕਦਾ ਕੋਈ ਕੰਮ ਹੋਵੇ। ਨਾਲੇ ਦੱਸਦੀ ਤੇ ਹੈਗੀ ਆ ਵੱਡੀ ਭਰਜਾਈ ਉਹਦੀ ਉਸ ਤਰ੍ਹਾਂ ਦੀ ਕਿਤੇ ਘਰ ਲੜਾਈ ਝਗੜਾ ਨਾ ਹੋਇਆ ਹੋਵੇ।
ਹਾਂ,
ਕਈ ਗੱਲਾਂ ਭੈਣ ਜੀ ਦੱਸਣ ਵਾਲੀਆਂ ਹੁੰਦੀਆਂ ਤੇ ਕਈ ਗੱਲਾਂ ਨਹੀਂ ਦੱਸਣ ਵਾਲੀਆਂ ਹੁੰਦੀਆਂ।
ਦੱਸ। ਚੱਲ ਵੈਸੇ ਜਸਵੀਰ, ਮੈਂ ਕਿਹੜੀ ਕਿਸੇ ਨੂੰ ਦੱਸਣੀ ਹੈ, ਮੇਰੀਆਂ ਤੁਸੀਂ ਭੈਣਾਂ ਹੋ ਛੋਟੀਆਂ, ਮੈਂ ਤੁਹਾਡੀਆਂ ਗੱਲਾਂ ਉਛਾਲਣੀਆਂ ਨਾ ਤੁਹਾਡੇ ਪੇਕਿਆਂ ਦੀ ਉਛਾਲਣੀ।
ਭੈਣ ਜੀ, ਜੇ ਕੋਈ ਗੱਲ ਹੋਈ ਨਾ, ਮੰਜੂ ਤਾਂ ਤੁਹਾਨੂੰ ਪਤਾ ਦਿਲ ਕਿੱਡਾ ਸਾਫ਼, ਉਹਨੇ ਆਂਦੇ ਹੀ ਦੱਸ ਦੇਣਾ, ਉਹਨੇ ਆਪੇ ਹੀ ਦੱਸਣਾ ਵੀ ਐਸ ਕੰਮ ਸੀ ਤੇ ਮੈਂ ਆਹ ਕੰਮ ਵਾਸਤੇ ਗਈ ਸੀ।
ਹਾਂ ਹਾਂ, ਹਾਂ ਨਹੀਂ, ਇਹ ਤੇ ਹੈ ਹੀ ਹੈ। ਹਾਂ
ਚਲੋ ਬੈਠੋ, ਆਉਣ ਵਾਲੀ ਹੋਣੀ ਆ ਤੇ ਆਂਦਿਆਂ ਉਹਨੇ ਪਹਿਲਾਂ ਕਹਿਣਾ ਮੈਨੂੰ ਚਾਹ ਦਿਓ, ਮੈਂ ਠੰਡ ਚ ਆਈ ਆ।
ਹਾਂ ਹਾਂ, ਨਹੀਂ ਤੇ ਮੈਂ ਬਣਾ ਦਾਂਗੀ, ਤੂੰ ਤਿਆਰ ਹੀ ਕਰ ਆਪਣੀ ਜਾਣ ਦੀ।
ਚੱਲ ਠੀਕ ਹੈ ਠੀਕ ਹੈ, ਮੈਂ ਕਰਾਂ ਕਰਾਂ ਦਵਾ ਦਵਾ।
ਹਾਂ, ਆਪਣੀ ਤਿਆਰੀ ਕਰ। ਹਾਂ ਤੇ ਇਹ ਬੜਾ ਵੈਸੇ ਮੈਨੂੰ ਘਬਰਾਹਟ ਜਿਹੀ ਹੁੰਦੀ ਪਈ।
ਹਾਂ, ਦਰਵਾਜ਼ਾ ਵੀ ਖੁੱਲਾ ਪਿਆ ਵਾ। ਚਲ ਇਹਨਾਂ ਨੂੰ ਪਤਾ ਲੱਗ ਗਿਆ ਨਾ ਮੈਂ ਆਨੀ ਪਈ ਆ। ਹਾਏ ਤੋਂ ਠੰਡ ਇੰਨੀ ਹੈਗੀ ਹੈ ਬੱਸ ਵਿੱਚ ਤੇ ਮੇਰਾ ਸਿਰ ਪਾਟਣ ਲੱਗ ਪਿਆ ਵਾ। ਚੱਲ ਪਿਆ ਤੇ ਆਵਾਜ਼ ਦਵਾਂ। ਭੈਣ ਜੀ।
ਮੰਜੂ ਆ ਗਈ ਹੈ?
ਹਾਂ, ਬੈਠੇ ਠੰਡ ਵਿੱਚ ਬਾਹਰ ਦਾ।
ਤੇ ਸ਼ੁਕਰ ਹੈ, ਸ਼ੁਕਰ ਹੈ, ਮੈਂ ਤਾਂ ਉਦਾਸ ਹੋ ਗਈ ਨਾ ਤੇਰੇ ਬਿਨਾਂ।
ਹਾਏ, ਮੈਂ ਆਪ ਉਦਾਸ ਹੋ ਗਈ।
ਹਾਂ, ਚੱਲ ਸ਼ੁਕਰ।
ਹੈਲੋ, ਬੈਗ ਵੀ ਡਿੱਗੀ ਜਾਣ ਡਿਆ, ਉਹ ਵੀ ਅੱਕ ਗਿਆ ਜੇ।
ਆਹੋ।
ਉਹ ਕਹਿੰਦਾ ਤੂੰ ਬਹੁਤ ਦੇਰ ਲਾਈ ਆ।
ਆਹ, ਤੂੰ ਸੁਣਾ, ਠੀਕ ਹੈ?
ਹੋਰ ਸੁਣਾਓ? ਉਹ ਵੱਡੇ ਦੀਦੀ ਕਿੱਧਰ ਹੈ?
ਉਹ ਇੱਧਰ ਹੀ ਹੈਗੇ, ਉਹ ਵੀ ਜਾਣ ਦੀ ਤਿਆਰੀ ਕਰਦੇ ਪਏ ਪੇਕੇ, ਉਹਨੇ ਜਾਣੇ, ਉਹਦੇ ਉਹਦੇ ਭਤੀਜੇ ਦਾ ਜਨਮ ਦਿਨ ਹੈ ਨਾ, ਤੇ ਜਾਣਾ ਤੇ ਚਾਹੀਦਾ ਨਾ।
ਕਿੱਧਰ? ਹਾਏ, ਅੱਜ ਰਹਿਣ ਦੇਣ, ਅੱਜ ਤੇ ਮੈਂ ਆਈ ਆ। ਤੇ ਤੁਸੀਂ ਵੀ ਜਾਣਾ ਨਾਲ?
ਮੰਜੂ ਆ ਗਈ ਆ।
ਨਹੀਂ ਨਹੀਂ ਨਹੀਂ, ਜਸਵੀਰ ਜਾ।
ਹਾਏ, ਹੋਰ ਕੀ ਹਾਲ ਜੇ?
ਬਸ ਵਧੀਆ।
ਵਧੀਆ।
ਮੇਰਾ ਸੱਚੀ ਦਿਲ ਨਹੀਂ ਸੀ ਲੱਗਣ ਡਿਆ।
ਤੇ ਮੇਰਾ ਵੀ ਨਹੀਂ ਲੱਗਾ ਉੱਥੇ ਸਗੋਂ ਦਿਲ,
ਹਾਂ,
ਆਹੋ ਹਾਂ,
ਤੇ ਇੰਨਾ ਦਾ ਮੈਂ ਦੇਖਿਆ ਬਾਹਰ ਬੂਹਾ ਵੀ ਖੁੱਲਾ ਸੀ।
ਕਿਸੇ ਦਾ ਵੀ ਨਹੀਂ ਲੱਗਾ।
ਬੂਆ ਉਹ ਪਤਾ ਨਹੀਂ, ਉਹ ਮੈਂ ਕਿਹਾ ਪਾਇਲ ਹੁਣੇ ਗਈ ਹੈ ਨਾ।
ਆ
ਅੱਛਾ ਅੱਛਾ ਅੱਛਾ, ਚਲ ਬਹਿ ਜਾਓ, ਠੰਡ ਬੜੀ ਹੈਗੀ
ਹਾਂ, ਨਹੀਂ ਨਹੀਂ,
ਆ
ਜੇ।
ਠੰਡ ਨਹੀਂ, ਮੈਂ ਚਾਹ ਤੇ ਬਣਾ ਕੇ ਲੈ ਕੇ ਆਵਾਂ।
ਨਹੀਂ, ਉਹ ਅੱਜ ਤਾਂ ਮੈਂ ਦੱਸਦੀ ਆ, ਬੱਸ ਵਿੱਚ ਨਾ ਲੰਗਰ ਆ ਗਿਆ ਸੀ ਚਾਹ ਵਾਲਾ,
ਹਾਂ, ਅੱਛਾ,
ਅੱਛਾ,
ਤੇ ਮੈਂ ਉੱਥੋਂ ਹੀ ਪੀ ਲਿਆ ਦੋ ਗਲਾਸ।
ਇਹ ਤਾਂ
ਚੱਲ ਠੰਡ ਹੁੰਦੀ ਹੈ, ਫੇਰ ਕੀ ਹੋਇਆ?
ਠੰਡ ਬੜੀ ਹੀ, ਪੀ ਲਈ, ਫੇਰ ਕੀ ਹੋਇਆ?
ਇਹਦੇ ਚ ਕੀ ਆ?
ਹਾਂ, ਸ਼ਰਮ ਕਾਹਦੀ, ਇੱਕ ਨੇ ਚਾਹ ਦੇ ਦਿੱਤੀ ਤੇ ਇਹ ਦੋ ਕੁ ਪੀਸ ਬ੍ਰੈਡ ਪਕੌੜੇ ਦੇ ਵੇਸਣ ਵਾਲੇ ਮਿਲ ਗਏ।
ਫੇਰ ਕੀ ਹੋਇਆ?
ਮੈਂ ਕਿਹਾ ਘਰ ਜਾ ਕੇ ਕੀ ਤੁਹਾਨੂੰ ਤੰਗ ਕਰਨਾ, ਮੈਂ ਇੱਥੋਂ ਹੀ ਮੈਂ ਖਾ ਲਏ ਆ।
ਲੈ ਤੰਗ ਕਾਹਦਾ ਲੈ ਇਹ ਤਾਂ ਤੇ ਤੂੰ ਫੇਰ ਪੀ ਲੈ, ਮੈਂ ਬਣਾਉਣੀ ਆ ਚਾਹ, ਫੇਰ ਪੀ ਲੈ।
ਕੋਈ ਅੱਠ ਠੰਡ ਬੜੀ ਹੈਗੀ ਜੇ। ਨਾ ਨਾ, ਹੁਣ ਨੀ ਚਾਹ ਚੂ ਪੀਣੀ, ਤੁਹਾਨੂੰ
ਹੁਣ ਨਹੀਂ ਪੀਣੀ?
ਅੱਛਾ, ਮੇਰੀ
ਮੈਂ ਬਣਾ ਕੇ ਪਿਲਾਵਾਂਗੀ।
ਨਹੀਂ, ਅਜੇ ਨਹੀਂ ਪੀਣੀ।
ਮੇਰੀ ਗੱਲ ਸੁਣ, ਮੈਂ ਸਬਜ਼ੀ ਬਣਾਤੀ ਆ ਤੇ ਕੀ ਨਾ ਕਰਦੇ, ਮੈਂ ਬੈਗ ਖੜਨਾ ਸੀ ਉਹ ਵਾਲਾ, ਤੇ ਤੂੰ ਇੰਜ ਕਰ, ਆਹ ਬੈਗ ਮੈਨੂੰ ਦੇ ਦੇ ਤੇ ਮੈਂ ਫਿਰ ਲੈ ਜਾਂਦੀ ਆ।
ਹੂੰ। ਅੱਛਾ ਜੀ, ਲੈ ਜਾਓ ਲੈ ਜਾਓ, ਕੋਈ ਗੱਲ ਨਹੀਂ।
ਠੀਕ ਆ?
ਜਾਣਾ ਇਹਨੇ ਵੀ, ਇਹਦੇ ਭਤੀਜੇ ਦਾ ਜਨਮ ਦਿਨ ਅੱਜ ਅਤੇ ਜਾਣਦੇ ਇਹਨੂੰ ਵੀ।
ਅੱਛਾ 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 ਜੀ। ਨਹੀਂ, ਲੈ ਜਾਓ ਲੈ ਜਾਓ, ਬੈਗ ਲੈ ਜਾਓ, ਬੈਗ ਦਾ
ਹਾਂ
ਨਹੀਂ, ਅੱਜ ਨਹੀਂ ਤੇ ਮੈਂ ਜਾਣਾ,
ਕੀ ਹੈ।
ਹਾਂ,
ਮੈਂ ਸੋਚ ਲਿਆ ਮੈਂ ਕੱਲ ਜਾਵਾਂਗੀ। ਜਨਮ ਦਿਨ ਤਾਂ ਕੱਲ ਰਾਤੀ ਆ।
ਅੱਛਾ ਅੱਛਾ,
ਅੱਛਾ ਅੱਛਾ ਜੀ।
ਮੇਰੀ ਭੈਣ ਆਈ ਆ, ਬਹਿ ਕੇ ਗੱਲਾਂ ਬਾਤਾਂ
ਆਹੋ, ਸਹੀ
ਚੱਲ ਠੀਕ ਹੈ,
ਕਰਦੇ ਆ।
ਗੱਲ ਹੈ, ਸਹੀ ਗੱਲ ਹੈ।
ਚੱਲ ਠੀਕ ਹੈ।
ਮੰਜੂ, ਇਹ ਬੈਗ ਤੇ ਬਹੁਤ ਸੋਹਣਾ, ਕਦੋਂ ਲਿਆ?
ਹਾਂਜੀ। ਲਿਆ, ਮੈਂ ਤੇ ਕਿਤੋਂ ਵੀ ਨਹੀਂ ਲਿਆ।
ਤੇ ਫਿਰ ਤੂੰ ਉੱਧਰੋਂ ਲੈ ਆਈ ਆ ਨਾ ਫੇਰ। ਮੈਂ ਕਿੰਨੀ ਵਾਰੀ ਸਮਝਾਇਆ ਪੇਕਿਓ ਨਾ ਲਿਆਇਆ ਕਰ, ਉਹਨਾਂ ਨਾਲ ਤੰਗ ਕਰਿਆ ਕਰ।
ਹਾਂ, ਨਹੀਂ ਨਹੀਂ, ਪੇਕੇ ਥੋੜੀ ਲਿੱਤਾ ਜਿਹਾ ਬੈਗ ਮੈਂ, ਇਹ ਤੇ ਜਸਵੀਰ ਭੈਣ ਜੀ ਦਾ ਲੈ ਕੇ ਗਈ ਸੀ ਮੈਂ।
ਹਾਂ ਹਾਂ,
ਇਹਨਾਂ ਨੇ ਨਵਾਂ, ਹਾਂ ਨਵਾਂ ਬਣਵਾਇਆ ਸੀ ਨਾ, ਹਜੇ ਉਸੇ ਦਿਨ ਹੀ ਆਇਆ ਸੀ ਬੈਗ ਇਹਨਾਂ ਦਾ, ਤੇ ਇਹਨਾਂ ਕੋਲੋਂ ਲੈ ਕੇ ਗਈ ਆ ਮੈਂ।
ਜਸਵੀਰ ਦਾ? ਅੱਛਾ ਅੱਛਾ, ਜਸਵੀਰ ਨੇ ਬਣਵਾਇਆ।
ਭੈਣ ਜੀ, ਉਹ ਪਹਿਲਾਂ ਆਪਾਂ ਕੱਪੜਾ ਨਹੀਂ ਸੀ ਲੈ ਕੇ ਆਏ ਸੂਟਾਂ ਦਾ, ਤੇ ਉਹ ਕੱਪੜਾ ਥੋੜਾ ਘੱਟ ਸੀ ਜੀ।
ਆਹੋ।
ਬਾਜ਼ਾਰ ਗਈ ਸੀ ਤੇ ਉੱਥੇ ਬੈਗ ਬੜੇ ਸੋਹਣੇ ਟੰਗੇ ਹੋਏ ਸੀ, ਤੇ ਮੈਂ ਉਹਨਾਂ ਨੂੰ ਪੁੱਛਿਆ ਬੈਗ ਕਿੰਨੇ ਦਾ, ਤੇ ਉਹ ਕਹਿੰਦੇ ਦੋ ਸੌ ਰੁਪਏ ਦਾ।
ਹੂੰ
ਤੇ ਉਹ ਕਹਿੰਦੇ ਜੇ ਤੁਹਾਡੇ ਕੋਲ ਕੱਪੜਾ ਹੋਵੇ ਨਾ, ਤੁਸੀਂ ਸਾਨੂੰ ਕੱਪੜਾ ਵੀ ਦੇ ਦਿਓ, ਬੈਗ ਬਣਾ ਦਾਂਗੇ। ਤੇ ਭੈਣ ਜੀ ਫਿਰ ਆਪਣੇ ਕੋਲ ਪੀਸ ਪਿਆ ਸੀ, ਮੈਂ
ਹੂੰ ਅੱਛਾ,
ਤੇ ਮੂਰ ਮੂਰਤ ਵੀ ਮੈਂ ਹੀ ਕੀਤਾ।
ਦੇਤਾ ਤੇ ਬੈਗ ਬਣਾ ਲਿਆ।
ਪਰ ਬਹੁਤ ਸੋਹਣਾ ਬਣਿਆ ਈ।
ਇਹ ਲੈ, ਹੈਨਾ।
ਬੜਾ ਵਧੀਆ ਲੱਗਦਾ ਵੀ ਇਹ ਬੈਗ ਹੈ, ਬਹੁਤ ਸੋਹਣਾ ਲੱਗਦਾ ਮੈਨੂੰ।
ਹਾਂ, ਚੱਲ ਮੰਜੂ ਫਿਰ ਆ ਅੰਦਰ ਲੰਮੇ ਪਏ ਆ ਥੋੜੀ ਦੇਰ।
ਕੋਈ ਗੱਲ ਨਹੀਂ, ਲੰਬੇ ਕਾਹਦੇ ਵਾ, ਤੁਸੀਂ ਮੈਨੂੰ ਕੰਮ ਦੱਸੋ, ਮੈਂ ਆਰਾਮ ਹੀ ਕਰਕੇ ਆਈ ਆ।
ਆਰਾਮ ਕਰ ਲੈ। ਲੈ
ਤੂੰ ਨਾ ਟਿੱਕੀ ਮਸ਼ੀਨੇ ਹੈ,
ਆ
ਨਹੀਂ ਨਹੀਂ, ਤੁਸੀਂ ਮੈਨੂੰ ਦੱਸੋ ਕੋਈ ਰੋਟੀ ਸਬਜ਼ੀ ਬਣਾਉਣੀ ਹੈ, ਮੈਂ ਬਣਾਉਣੀ ਆ।
ਲੋੜ ਹੀ ਨਹੀਂ। ਮੈਂ ਜਾਣਾ ਸੀ ਪੇਕੇ ਤੇ ਅੱਜ ਹੁਣ ਮੈਂ ਜਾਣਾ ਨਹੀਂ, ਅੱਜ ਆਪਾਂ ਮਾਰਦੇ ਗੱਲਾਂ ਬਾਤਾਂ।
ਹੁਣ ਅੱਜ ਜਾਣਾ ਨਹੀਂ? ਚਲੋ ਫਿਰ ਆਉਂ ਕਰਾਂ, ਮਟਰਾਂ ਵਾਲੇ ਚਾਵਲ ਹੀ ਬਣਾ ਲਾਂਗੇ ਸ਼ਾਮੀ,
ਹਾਂ, ਚੱਲ
ਹਾਂ ਚੱਲ ਠੀਕ,
ਠੀਕ ਹੈ?
ਬਣਾ ਲਾਂਗੇ।
ਹਾਂ
ਚਲੋ ਆਵਾਂ ਫਿਰ ਨਾਲ ਤੁਹਾਡੇ?
ਆ ਜਾ ਆ ਜਾ ਆ ਜਾ।
ਆਈ ਜੀ, ਤੇ ਬੈਗ ਪਕੜ ਲਵਾਂ? ਕੀ ਕਰਦੇ ਪਏ ਹੋ?
ਕੁਝ ਨਹੀਂ, ਆਹ ਗਵਾਂਢੀਆਂ ਨੇ ਹਰੇ ਦੂਜਾ ਗੇਟ ਲਵਾਇਆ ਏ, ਤੇ ਉਹ ਕਹਿ ਕੇ ਗਏ ਸੀ ਕਿ ਇੱਧਰ ਰੱਖ ਦੋ, ਤੇ ਮੈਂ ਕਿਹਾ ਚੱਲ ਰੱਖ ਜਾਓ ਗੇਟ।
ਅੱਛਾ, ਤੇ ਮੈਂ ਹੀ ਪੁੱਛਣ ਲੱਗੀ ਸੀ ਤੁਹਾਨੂੰ, ਮੈਂ ਕਿਹਾ ਸ਼ਾਇਦ ਅਸੀਂ ਵੀ ਕਿਤੇ ਭਾਜੀ ਨਵਾਂ ਲੈ ਆਏ ਗੇਟ ਤੇ ਆਪਣਾ ਇਹ ਲਥਵਾ ਕੇ ਕਿਤੇ ਇਹ ਲਵਾਉਣ ਲੱਗੇ ਆ ਅਸੀਂ।
ਨਹੀਂ ਨਹੀਂ, ਉਹ ਗਵਾਂਢੀ ਰੱਖ ਕੇ ਗਏ ਤੇ ਆ ਇੱਧਰ ਹੀ ਤੁਰ ਆਈ ਆ।
ਉਹ ਕਾਹਦੇ ਵਾਸਤੇ? ਤੇ ਮੈਂ ਕਿਹਾ ਮੈਂ ਇਹਨਾਂ ਨੂੰ ਬੈਗ ਫੜਾ ਦੇਵਾਂ, ਤੇ ਮੈਂ ਵੀ ਬਾਹਰ ਆ ਗਈ, ਮੈਂ ਕਿਹਾ ਨਾਲ ਥੋੜਾ ਕੰਮ ਕਰਵਾ ਦਿੰਦੀ ਆ ਤੁਹਾਡੇ।
ਹਾਏ ਹਾਏ, ਕੰਮ ਕਿਹੜਾ ਹੈਗਾ, ਕੱਪੜੇ ਲਾਹਣ ਵਾਲੇ ਸੀ, ਕੱਪੜੇ ਚੁੱਕ ਕੇ ਮੈਂ ਅੰਦਰ ਪਾ ਲਏ।
ਇਹ ਦੇਖੋ ਮੰਨਾ ਭਾਬੀ ਜੀ ਨੇ ਸੂਟ ਦਿੱਤਾ ਜੇ, ਵਧੀਆ
ਬਹੁਤ ਸੋਹਣਾ, ਬਹੁਤ ਵਧੀਆ ਸੂਟ ਹੈਗਾ।
ਹਨਾ? ਤੇ ਇਹ ਤੁਹਾਡਾ ਬੈਗ।
ਹਾਏ ਹਾਏ,
ਤੇ ਨਾਲੇ ਤੁਹਾਨੂੰ ਮੈਂ ਇੱਕ ਗੱਲ ਦੱਸਣੀ ਸੀ, ਦੀਦੀ ਬੈਠੇ ਹੋਏ ਸੀ ਨਾ, ਇਸ ਕਰਕੇ ਮੈਂ ਤੁਹਾਨੂੰ ਦੱਸੀ।
ਹਾਂ ਹਾਂ,
ਭਤੀਜਾ ਨੀ ਮੇਰਾ ਰਾਘਵ, ਤੇ ਉਹਨੇ ਨਵਾਂ ਹੀ ਲੀਲਾ ਪਾਤੀ।
ਆਹੋ,
ਉਹ ਇਹ ਨਵਾਂ ਸਾਲ ਨਹੀਂ ਹੈਪੀ ਨਿਊ ਇਅਰ ਵਾਲੇ ਦਿਨ, ਤੇ ਯਾਰ ਦੋਸਤਾਂ ਨੇ ਆਪਣੀ ਸਹੇਲੀਆਂ ਬਿਠਾਈਆਂ ਹੋਈਆਂ ਸੀ ਮੋਟਰਸਾਈਕਲ ਦੇ ਪਿੱਛੇ, ਤੇ ਇਹਨੇ ਵੀ ਆਪਣੀ ਸਹੇਲੀ ਸੱਦ ਲਈ।
ਕਾਹਦੀ ਲੀਲਾ ਪਾਈ ਆ? ਆਹੋ, ਹਾਂ। ਹਾਏ ਰੱਬਾ, ਮੁੰਡੇ ਵੀ ਵੇਖ ਲਾ ਕੀ ਕਰਦੇ ਆ।
ਦੇਖ ਕੀ ਕਰਦੇ, ਤੇ ਪਿੱਛੇ ਸਹੇਲੀ ਬਿਠਾਈ ਹੋਈ, ਤੇ ਉਹ ਮੇਰੇ ਭਰਾ ਦਾ ਦੋਸਤ ਸੀ, ਮੰਨੂ, ਮੰਨੂ ਨਾਮ ਹੀ ਉਹਦਾ, ਤੇ ਉਹਨੇ ਵੇਖ ਲਿਆ, ਤੇ ਉਹ ਵੀ ਐਡਾ ਸ਼ਦਾਈ ਨਿਕਲਿਆ।
ਹਾਂ ਹਾਂ ਹਾਂ
ਤੂੰ ਉਹਦੀ ਮੰਮੀ ਨਾਲ ਗੱਲ ਕਰ ਲੈ ਜਾਂ ਦਾਦੀ ਨਾਲ ਗੱਲ ਕਰ ਲੈ, ਸਿੱਧੀ ਮੇਰੇ ਭਰਾ ਨੂੰ ਦੱਸ ਦਿੱਤਾ ਉਹਨੇ, ਜਾਂ ਤੇਰੇ ਮੁੰਡੇ ਨੇ ਕੁੜੀ ਬਿਠਾਈ ਹੋਈ ਪਿੱਛੇ, ਤੇ ਤੈਨੂੰ ਪਤਾ ਉਹ ਹੈਗਾ ਵੀ ਕਿਹੋ ਜਿਹਾ ਮੇਰਾ ਵੱਡਾ ਭਰਾ।
ਹਾਂ, ਹਾਏ ਹਾਏ, ਅੱਛਾ ਤੂੰ ਤਦ ਹੀ ਭੱਜੀ ਗਈ ਆ ਜਿਹੜਾ ਤੂੰ ਮੈਨੂੰ ਕਹਿੰਦੀ ਸੀ ਮੈਂ ਤੁਹਾਨੂੰ ਆ ਕੇ ਸਾਰੀ ਗੱਲ ਦੱਸਦੀ ਆ।
ਦਾਦੀ ਆਹੋ, ਤੇ ਉਹ ਮੇਰੀ ਭਰਜਾਈ ਨੇ ਮੈਨੂੰ ਫੋਨ ਕੀਤਾ ਨਾ, ਤੇ ਉਹਨੇ ਘਰ ਕਲੇਸ਼ ਪਾ ਦਿੱਤਾ ਮੇਰੇ ਭਰਾ ਨੇ, ਤੇ ਮੁੰਡੇ ਨੂੰ ਵੱਖਰਾ ਭੰਨ ਛੱਡਿਆ ਹੀ ਉਹਨੇ। ਤੇ ਜਵਾਨ ਬੱਚਾ ਹੱਥ ਥੋੜੀ ਚੁੱਕਣਾ ਚਾਹੀਦਾ, ਤੂੰ ਕਮ ਸੇ ਕਮ ਉਹਨੂੰ ਪੁੱਛ ਹੀ ਲੈ। ਤੇ ਉਹ ਵੀ ਦੋਸਤ ਹੀ ਵੇਖ ਕਿੱਡਾ ਸ਼ਦਾਈ, ਤੇ ਉਹਦੀ ਮਾਂ ਨਾਲ ਗੱਲ ਕਰ ਲੈ, ਉਹਦੀ ਦਾਦੀ ਨਾਲ ਗੱਲ ਕਰ ਲੈ, ਤੈਨੂੰ ਪਤਾ ਰਿਹਾ ਜਿਹੜਾ ਸ਼ੌਕੀ ਭਾ ਅੱਦਾਂ ਦਾ ਹੈਗਾ ਵਾ। ਉਹਨੇ ਕੀਤੀ ਨਹੀਂ, ਤੇ ਮੇਰੇ ਭਤੀਜੇ ਨੇ ਹੁਣ ਮੂੰਹ ਬਣਾ ਕੇ ਬੈਠਾ ਹੈ। ਦੱਸ ਮੈਂ ਕੀ ਕਰਾਂ, ਮੈਨੂੰ ਤੇ ਸਮਝ ਨਹੀਂ ਲੱਗਦੀ ਪਈ।
ਵੇਖ ਮੰਜੂ, ਜਦੋਂ ਮਾਂ ਪਿਓ ਨੂੰ ਪਤਾ ਲੱਗਦਾ ਗੁੱਸਾ ਤੇ ਚੜਦਾ ਹੀ ਹੈ। ਬੱਚੇ ਆਪਣੇ ਆਪ ਵੀ ਨਾ ਗੱਲ ਕਰਦੇ, ਜਦੋਂ ਪਤਾ ਹੈ ਕਿ ਸਾਡੇ ਮਾਂ ਪਿਓ ਇਹ ਚੀਜ਼ਾਂ ਨਹੀਂ ਪਸੰਦ ਕਰਦੇ ਤੇ ਫਿਰ ਇਹੋ ਜਿਹੇ ਕੰਮ ਕਰਦੇ ਕਿਉਂ ਆ?
ਆਹ
ਚੱਲ ਛੱਡ ਪਰਾਂ,
ਮੈਂ ਤੇ ਅੱਗੇ ਚਾਹੁੰਦੀ ਸੀ ਕਿ ਇਹ ਕੰਮ ਨਾ ਹੋਵੇ, ਤੇ ਪਰ ਹੁਣ ਹੋਰ ਹੀ ਪਸੂੜੀਆਂ ਪਈਆਂ ਹੋਈਆਂ ਈ ਉੱਧਰ, ਤੇ ਮੈਂ ਤੇ ਆ ਗਈ ਹਾਂ ਘਰ ਹੁਣ।
ਚੱਲ ਹੁਣ ਸਭ ਠੀਕ ਹੈ ਨਾ?
ਹੁਣ ਤੇ ਠੀਕ ਹੈ, ਪਰ ਤੈਨੂੰ ਪਤਾ ਹੀ ਆ ਅੱਜ ਕੱਲ੍ਹ ਦੇ ਬੱਚਿਆਂ ਦਾ।
ਚੱਲ ਕੋਈ ਨਹੀਂ, ਸਮੇਂ ਦੇ ਨਾਲ ਆਪੇ ਠੀਕ ਹੋਊਗਾ। ਚਲਾ ਅੰਦਰ।
ਚਲੋ ਕੋਈ
ਆ ਲਓ। ਹਾਏ ਰੱਬਾ, ਬਾਹਰ ਤਾਂ ਹਵਾ ਹੀ ਬੜੀ ਆ। ਉਹ ਮੈਂ ਓਹੋ, ਬੈਗ ਸੋਹਣਾ ਨਾ?
ਨਹੀਂ, ਠੰਡ ਬਹੁਤ ਹੈਗੀ ਅੱਜ। ਹਾਂ, ਬਹੁਤ ਸੋਹਣਾ। ਮੈਂ ਹੀ ਤੇ ਦੇਖਣੀ ਪਈ, ਮਜ਼ਬੂਤ ਹੀ ਬੜਾ ਲੱਗ।
ਮੇਰੀ ਗੱਲ ਸੁਣੋ ਭੈਣ ਜੀ, ਇਹ ਐਤਕੀ ਨਾ ਮੈਨੂੰ ਇਸ ਤਰ੍ਹਾਂ ਦੀਆਂ ਜਰਾਬਾਂ ਹੋਰ ਬਣਾ ਦਿਓ, ਹਵਾ ਵਾ ਇਹਦੇ ਨਾਲ ਪੈਰ ਨਿੱਘੇ ਰਹਿੰਦੇ।
ਹਾਂ,
ਆਏ, ਉਹਨੇ ਤੇ ਆਂਦੇ ਮੈਨੂੰ ਵਿਹਲਾ ਕਰਕੇ ਬੈਗ ਫੜਾਤਾ। ਮੈਂ ਕਿਹਾ ਆਪਾਂ ਕਿਹੜਾ ਦੱਸ ਕਿਹੜਾ ਹੈਗਾ ਵੀ ਮੈਂ ਆਪੇ ਲੈ ਲੈਣਾ ਸੀ। ਕੀ ਵੇਖਣ ਡਏ ਜੇ?
ਮੈਂ ਆਪਣੇ ਕੱਪੜੇ ਮੈਂ ਦੇਖਦੀ ਵੀ ਪੋਕਟਾ ਪੂਟਾ ਵਧੀਆ ਲੱਗੀ ਹੈਗੀ।
ਬੜੀਆਂ ਸੋਹਣੀਆਂ ਲੱਗੀਆਂ ਹੋਈਆਂ।
ਹਾਏ, ਇਹ ਕੀ ਹੈ?
ਕੀ ਆ? ਕੋਈ ਸਮਾਨ ਰਹਿ ਗਿਆ ਹੋਣਾ ਉਹਦਾ। ਸ਼ਦੈਨ ਜੀ ਆਪਣੀ ਨੂੰ ਵਿਹਲਾ ਕਰਕੇ ਦੇ ਕੇ ਗਈ ਕਾਹਲੀ ਨਾਲ।
ਲੌਂਗ ਹੀ ਹੋ।
ਲੌਂਗ?
ਇਹ ਫੜ ਹਾਂ ਜਸਵੀਰ, ਇਹ ਦੇਖਾ ਇਹ ਕੀ ਹੈ?
ਹਾਂ,
ਇਹ ਲਾਚੀਆਂ ਹੀ।
ਆਏ ਹਾਏ, ਲੌਂਗ ਲਾਚੀਆਂ।
ਹਾਂ, ਇਹ ਪੱਕੀ ਲੈ ਫੜ।
ਚੱਲ ਲਿਆ ਫੜਾਓ, ਰੱਖੋ।
ਤੇ ਪੱਕੀ ਗੱਲ ਹੀ ਇਹ ਕੋਈ ਕਾਰਾ ਕੂਰਾ ਕਰਵਾ ਕੇ ਲਿਆਈ ਉਹ ਪੇਕਿਓ।
ਕਾਰਾ ਕਰਵਾ ਕੇ ਲੈ ਕੇ ਆਈ?
ਆਹੋ, ਤੇ ਇਹ ਐਵੇਂ ਨਹੀਂ ਲੌਂਗ ਲਾਚੀਆਂ ਦਾ ਕੀ ਮਤਲਬ ਹੈ? ਤੇ ਸਾਡੇ ਘਰ ਲੌਂਗ ਲਾਚੀਆਂ ਨਹੀਂ ਇਹ।
ਨਹੀਂ ਨਹੀਂ ਭੈਣ ਜੀ, ਉਹ ਵੈਸੇ ਹੋ ਸਕਦਾ ਨੇ।
ਉਹ ਤੂੰ ਰਹਿਣ ਦੇ ਵੈਸੇ ਹੋਣਾ। ਸੱਦ ਮੰਜੂ ਨੂੰ, ਮੈਂ ਪੁੱਛਾਂ ਜਰਾ ਇਹ ਕਦ ਲਈ ਹੈਗੀ ਹੈ ਲੌਂਗ ਲਾਚੀਆਂ?
ਆਏ ਹਾਏ ਭੈਣ ਜੀ, ਕੀ ਗੱਲਾਂ ਕਰਨ ਡੇ ਜੇ? ਉਹਨਾਂ ਨੂੰ ਕਾਹਦਾ ਪੁੱਛਣਾ?
ਉਹ ਛੱਡ ਤੇ ਪੁੱਛਿਆ ਨਾ ਹੈ ਇਹਦਾ। ਨਹੀਂ, ਤੂੰ ਪੁੱਛਦਾ ਮੈਂ ਤੂੰ ਪੁੱਛ ਲੈ।
ਭੈਣ ਜੀ ਤੁਸੀਂ ਕੀ ਸੋਚਣ ਡੇ ਜੇ?
ਮੈਂ ਜੋ ਸੋਚਣੀ ਮੈਨੂੰ ਪਤਾ ਹੈਗਾ ਮੈਂ ਕੀ ਸੋਚ।
ਦੱਸੋ ਨਾ ਮੈਨੂੰ ਕੀ ਸੋਚਣ ਡੇ ਜੇ,
ਇਹ ਕੋਈ ਕੁਝ ਹੋਇਆ ਹੈ ਤੇ ਚੱਕਰ ਚੁੱਕਰ ਚੱਲਿਆ ਹੀ ਕੋਈ, ਕੀ ਪਤਾ ਕੀ ਕਰਵਾ ਕੇ ਲਿਆਈ ਪੇਕਿਓ।
ਕਾਹਦਾ ਚੱਕਰ ਚੱਲਿਆ? ਹਾਏ ਹਾਏ ਭੈਣ ਜੀ, ਇੰਨੇ ਸਾਲ ਹੋ ਗਏ ਤੁਹਾਨੂੰ ਉਹਦੇ ਤੇ ਇਤਬਾਰ ਨਹੀਂ ਹੈਗਾ?
ਇਤਬਾਰ ਉਹ ਵੱਖਰੀ ਗੱਲ ਆ। ਇਹ ਤੇ ਮੈਂ ਤੇ ਦੇਖਣ, ਮੈਂ ਤੇ ਵੇਖਣੀ ਵੀ ਆ ਕੀ ਹੁੰਦਾ ਵੀ ਕਿਵੇਂ।
ਬੜੀ ਠੰਡ ਹੈਗੀ ਆ।
ਕੀ ਲੱਭਣ ਡਈ ਆ ਮੰਜੂ?
ਚਾਹ ਬਣਾਉਣ ਲੱਗੀ, ਠੰਡ ਬਹੁਤ ਹੈਗੀ ਆ।
ਤੇ ਇਹਦੇ ਚ ਕੀ ਹੋਇਆ?
ਸਮਾਨ ਹੈਗਾ ਸੀ ਥੋੜਾ ਜਿਹਾ, ਮੈਂ ਕਿਹਾ ਕੱਢ ਕੇ ਨਾ ਮੈਂ ਚਾਹ ਬਣਾਉਣੀ ਆ।
ਸਮਾਨ ਕੱਢ ਕੇ ਚਾਹ ਬਣਾਉਂਦੀ ਆ? ਕੀ
ਹਾਂਜੀ, ਠੰਡ ਬੜੀ, ਤੁਹਾਨੂੰ ਵੀ ਪਿਲਾਨੀ। ਇੰਨੀ ਠੰਡ ਕੀ ਹੋ ਗਿਆ ਜੀ ਤੁਹਾਨੂੰ ਬੜੇ?
ਨਹੀਂ ਤੇ ਸਮਾਨ ਉਹ ਵਿੱਚ ਪਾ ਦੇ ਚਾਹ ਦੇ। ਮੈਂ ਠੀਕ ਹੋਈ ਆ, ਮੈਂ ਠੀਕ ਹੋਈ ਆ।
ਤਬੀਅਤ ਠੀਕ ਹੈ ਫੇਰ? ਕੀ ਹੋਇਆ?
ਤੂੰ ਲੱਭਣ ਕੀ ਡਈ, ਮੈਨੂੰ ਪਹਿਲਾਂ ਦੱਸ ਤੇ ਸਹੀ।
ਉਹ ਸਮਾਨ ਹੈਗਾ ਸੀ ਉਹਦੇ ਵਿੱਚ।
ਉਹ ਕਿਹੜਾ ਸਮਾਨ ਹੈਗਾ ਸੀ? ਇਹ ਵਾਲਾ ਸਮਾਨ? ਇਹ ਬੜੇ ਦੇਖਣਾ ਹੀ ਜਰਾ। ਇਹ ਵਾਲਾ ਸਮਾਨ ਤੇਰਾ ਮੈਨੂੰ ਦੱਸ, ਇਹ ਸਮਾਨ ਲੱਭਣੀ ਪਈ ਆ?
ਆਹੋ, ਇਹੀ ਲੱਭਣ ਡਈ ਆ, ਲੌਂਗ ਲਾਚੀਆਂ ਆਈਆਂ ਜੇ ਵਾਲੀਆਂ।
ਨੇ ਕੀ ਕਰਵਾ ਕੇ ਲਿਆਈ, ਮੈਨੂੰ ਦੱਸ ਦੇ।
ਕਰਵਾ ਕੇ?
ਹਾਂ, ਪੇਕੇ ਐਵੇਂ ਨਹੀਂ ਭੱਜੀ ਗਈ ਇੰਨੀ ਜਲਦੀ ਐਤਕੀ।
ਭੈਣ ਜੀ, ਮੇਰੀ ਗੱਲ ਤੇ ਸੁਣ ਲਓ ਪਹਿਲਾਂ, ਮੈਂ ਤੁਹਾਨੂੰ ਦੱਸਦੀ ਹਾਂ ਪੇਕੇ ਕਿਉਂ ਗਏ, ਕਿਉਂ ਗਏ।
ਉਹ ਤੁਹਾਨੂੰ
ਪਰ ਇਹ ਲੌਂਗ ਲਾਚੀਆਂ ਸਾਡੇ ਘਰ ਕੀ ਕਰਦੀਆਂ
ਭੈਣ ਜੀ,
ਹਾਏ ਹਾਏ
ਪਈਆਂ?
ਤੁਹਾਨੂੰ ਮੈਂ ਦੱਸਦੀ ਆ, ਮੈਂ ਤੁਹਾਨੂੰ ਦੱਸਦੀ ਆ ਕਿ ਪੂਰੀ ਗੱਲ ਤੇ ਸੁਣ ਲਓ ਮੇਰੇ ਕੋਲੋਂ।
ਮੈਨੂੰ ਤੂੰ ਦੱਸ, ਇਹ ਹੈਗਾ ਕੀ ਹੈ? ਇਹ ਕੀ ਹੈ?
ਹਾਏ, ਕੰਨੀ ਤੇ ਪਈਆਂ, ਇੱਕ ਚ ਲੌਂਗ ਹੈ ਤੇ ਇੱਕ ਚ ਲਾਚੀਆਂ ਵਾ।
ਉਹ ਮੈਨੂੰ ਵੀ ਦੱਸਦੀਆਂ ਪਈਆਂ।
ਭੈਣ ਜੀ, ਮੇਰੀ ਗੱਲ ਤੇ ਸੁਣੋ।
ਉਹ ਚੱਲ ਚੁੱਪ ਕਰ ਤੂੰ, ਮੈਨੂੰ ਦੱਸ ਕੀ ਕਰਵਾ ਕੇ ਲਿਆਈ ਉੱਥੋਂ?
ਭੈਣ ਜੀ, ਉਹਨੇ ਕੀ ਕਰਵਾਉਣਾ ਹੈ?
ਕਰਵਾ ਕੇ ਕੀ ਕਰਵਾਇਆ ਮੈਂ?
ਆਹੋ, ਨਹੀਂ ਇਹ ਤੇਰੀ ਭਰਜਾਈ ਨੇ ਕਰਵਾ ਕੇ ਦਿੱਤਾ ਹੋਣਾ ਨਾ,
ਹਾਏ, ਮੇਰੀ ਭਰਜਾਈਆਂ ਇਹੋ ਜਿਹੀਆਂ ਹੈਗੀਆਂ ਵਾ ਕੋਈ?
ਤੇ ਇਹੀ ਇਹ ਕੁਛ ਕੀਤਾ ਹੋਣਾ ਕਿ ਤਿੰਨਾਂ ਇਕੱਠੀਆਂ ਰਹਿੰਦੀਆਂ, ਕਿਸ ਤਰ੍ਹਾਂ ਪਿਆਰ ਬਣਿਆ, ਵੱਡੀ ਦੀ ਇੱਜ਼ਤ ਕਰਦੀ ਹੈ, ਉਹਦਾ ਮੰਨਦੀ ਹੈ, ਸਾਰੀ ਗੱਲ ਜੋ ਕਹਿੰਦੀ ਉਸ ਤਰ੍ਹਾਂ ਹੀ ਕਰਦੀ ਹੈ।
ਭੈਣ ਜੀ, ਕੀ ਹੋ ਗਿਆ ਤੁਹਾਡੇ ਦਿਮਾਗ ਨੂੰ? ਠੀਕ ਜੇ?
ਮੇਰੇ ਦਿਮਾਗ ਨੂੰ ਇਹੀ ਗੱਲ ਹੈ, ਮੈਨੂੰ ਤੂੰ ਦੱਸ ਕੀ ਕੀਤਾ ਈ?
ਹਾਏ, ਕੁਛ ਵੀ ਨਹੀਂ।
ਉਹ ਕਹਿੰਦੀ ਸਾਡੇ ਘਰ ਕਲੇਸ਼ ਪਿਆ ਰਹਿੰਦਾ ਨਾ, ਘਰ ਕਲੇਸ਼ ਕਿਉਂ ਨਹੀਂ ਹੈ?
ਇਸ ਤਰ੍ਹਾਂ ਇਸ ਤਰ੍ਹਾਂ ਕਰਦੀ ਹਾਂ, ਚਾਹ ਬਣਾਉਣੀ ਆ ਇਹਦੀ, ਪਹਿਲਾਂ ਮੈਂ ਪੀ ਲੈਣੀ ਆ, ਬਾਅਦ ਚ ਤੁਸੀਂ ਤੁਹਾਡਾ ਦਿਲ ਕਰੇਗਾ ਪੀ ਲੈਣਾ।
ਇਹਨਾਂ ਨੇ ਕੁਝ ਕਰਵਾ ਕੇ ਦਿੱਤਾ ਤੈਨੂੰ। ਮੈਂ ਨਹੀਂ ਪੀਣੀ ਇਹੋ ਜਿਹੀ ਚਾਹ, ਮੈਂ ਨਹੀਂ ਪੀਣੀ।
ਉਹ ਭੈਣ ਜੀ, ਮੇਰੀ ਗੱਲ ਤੇ ਸੁਣ ਲਓ, ਕਿਉਂ ਗਈ ਸੀ ਉਹ?
ਮੇਰੀ ਗੱਲ ਸੁਣੋ, ਜਦੋਂ ਮੈਂ ਆਟੋ ਕਰਕੇ ਉਧਰੋਂ ਆਈ ਨਾ ਪੇਕੇ, ਮੇਰਾ ਭਤੀਜਾ ਘਰ ਨਹੀਂ ਹੈਗਾ ਸੀ ਤੇ ਮੈਨੂੰ ਛੱਡਣ ਨਹੀਂ ਆਇਆ ਅੱਡੇ ਤੇ, ਤੇ ਮੈਂ ਆਪੇ ਆ ਗਈ ਉਹਦੇ ਅੱਡੇ। ਉਹਦੇ ਕੋਲੋਂ ਕੀ ਆਟੋ ਵਾਲੇ ਕੋਲ ਪੈਸੇ ਨਹੀਂ ਹੈਗੇ ਸੀ ਭੱਜੇ ਹੋਏ, ਤੇ ਉੱਥੇ ਇਲਾਚੀਆਂ ਵਾਲਾ ਖਲੋਤਾ ਹੋਇਆ ਸੀ। ਮੈਂ ਕਿਹਾ ਚਲੋ ਉਹਦੇ ਕੋਲ ਭਾਨ ਕੀ ਲੈਣਾ, ਸਵੇਰੇ ਸਵੇਰੇ ਉਹਦਾ ਬੋਹਣੀ ਦਾ ਟਾਈਮ ਹੋਣਾ ਵਾ, ਤੇ ਮੈਂ ਉਹਦੇ ਕੋਲ ਪਰਚੀਆਂ ਲਿੱਤੀਆਂ ਤੇ ਐ ਮੈਂ ਸਮਾਨ ਲੈ ਲਿਆ।
ਆਹੋ, ਕਹਾਣੀਆਂ ਬਣਾਉਣੀਆਂ, ਕਹਾਣੀਆਂ ਬਣਾ, ਸਫਾਈਆਂ ਦੇ ਮੈਨੂੰ।
ਭੈਣ ਜੀ, ਭੈਣ ਜੀ, ਮੇਰੀ ਗੱਲ ਸੁਣੋ।
ਮੈਂ ਤੇਰੀ ਗੱਲਾਂ 'ਚ ਨਹੀਂ ਆਉਣ ਵਾਲੀ, ਮੈਨੂੰ ਸਾਰੀ ਸਮਝ ਆ ਲਾਚੀਆਂ ਲੌਂਗਾਂ ਨਾਲ ਕੀ ਹੁੰਦਾ, ਮੈਨੂੰ ਸਾਰੀ ਅਕਲ ਹੈਗੀ ਹੈ।
ਆਏ ਹੈ, ਫੜਾਓ ਫੜਾਓ, ਕੀ ਆ ਉਹ ਗੱਲ ਕੋਈ ਹੋਰ ਦੱਸਣ ਡਈ, ਤੁਸੀਂ ਐਵੇਂ ਕਰੀ ਜਾਂਦੇ ਜੇ।
ਉਹ ਕੀ ਗੱਲ ਦੱਸਣ ਡਈ ਹੈ?
ਲੈ ਲੈ ਆਪਣਾ
ਭੈਣ ਜੀ,
ਇਹ ਤੇ ਕਾਰੇ ਕਿਤੇ ਹੀ ਕੋਈ ਨਾ ਕੋਈ
ਮੈਂ ਖਾ ਲਾਂ।
ਉਹ ਨਹੀਂ ਕਾਰੇ ਕੀਤੇ ਨਹੀਂ।
ਵਕਤ ਮੇਰੇ ਘਰ 'ਚ ਟੁੱਟਿਆ, ਮੇਰੇ ਘਰ 'ਚ ਫੁੱਟ ਪਈ ਤੇ ਦੇਖੀ ਮੈਂ ਛੱਡਣਾ ਨਹੀਂ ਹੋਗਾ ਤੁਹਾਨੂੰ।
ਤੇ ਭੈਣ ਜੀ, ਤੁਹਾਡਾ ਘਰ ਤੇ ਸਾਡਾ ਨਹੀਂ ਹੈ। ਲਿਆ ਪਹਿਲਾਂ ਮੈਂ ਖਾ ਲੈਣੀ ਆ ਲਾਚੀ, ਤੁਹਾਨੂੰ ਵਿਸ਼ਵਾਸ ਹੋਏਗਾ। ਲਿਆਓ ਭੈਣ ਜੀ, ਐ ਲਓ,
ਆ ਲਓ ਫੜੋ, ਮੈਂ ਖਾਣੀ, ਆ ਲਓ
ਜੇ ਮੇਰੇ ਘਰ 'ਚ ਕੋਈ ਹਰਜ ਮਰਜ ਹੋਈ ਤੇ
ਐ ਐ ਵੇਖੋ, ਐ ਲਓ।
ਆ ਲਓ ਆ ਲਓ।
ਕੀ ਹੋਇਆ? ਕੁਛ ਨਹੀਂ ਹੋਇਆ, ਪਹਿਲਾਂ ਮੈਂ ਖਾਧੀ ਆ ਨਾ। ਤੁਹਾਨੂੰ ਕਿੰਨੇ ਵਹਿਮ ਪਾਤਾ ਵਹਿਲਾ? ਮੈਂ ਤੁਹਾਨੂੰ ਹਜੇ ਵੀ ਕਹਿੰਦੀ ਮੇਰੇ ਕੋਲ ਭੱਜੇ ਪੈਸੇ ਨੇ।
ਤੁਸੀਂ ਮੇਰੀ ਗੱਲ ਨਹੀਂ ਕੋਈ ਮੰਨੀ ਤੇ ਨਾ ਮੰਨੋ, ਬੇਸ਼ੱਕ ਨਾ ਮੰਨੋ, ਪਰ ਮੈਂ ਘਰ ਘਰ ਨੂੰ ਖਰਾਬ ਨਹੀਂ ਹੋਣ ਦੇਣਾ।
ਜਸਵੀਰ ਭੈਣ ਜੀ, ਤੁਸੀਂ ਸਮਝਾਓ ਉਹਨਾਂ ਨੂੰ।
ਮੈਂ ਤੁਹਾਨੂੰ ਦਿੱਤੀ ਗੱਲ, ਤੂੰ ਮੈਨੂੰ ਵੱਡੀ ਨਹੀਂ ਮੰਨਦੀ ਹੈ ਨਾ ਮੰਨੋ, ਸੱਸ ਨਹੀਂ ਮੰਨਦੀ ਹੈ ਨਾ ਮੰਨੋ, ਵੱਡੀ ਨਹੀਂ ਮੰਨਣਾ ਨਾ ਮੰਨੋ, ਪਰ ਮੈਂ ਘਰ ਨਹੀਂ ਉਹ ਖਰਾਬ ਹੁੰਦਾ।
ਹਾਏ,
ਉਹ ਬੱਸ ਕਰ ਜੋ ਭੈਣ ਜੀ, ਤੁਹਾਡੇ ਦਿਮਾਗ 'ਚ ਇੱਕੋ ਵਹਿਮ ਪੈ ਗਿਆ ਕਿ ਲੌਂਗ ਲਾਚੀਆਂ ਸ਼ਾਇਦ ਕੁਝ ਕਰਵਾ ਕੇ ਲੈ ਕੇ ਆਈ ਆ।
ਹਾਂ, ਕੀ ਹੋਇਆ?
ਉਹਦੇ ਆਪਣੇ ਘਰ ਲੜਾਈ ਪਈ ਸੀ।
ਇਹਦੇ ਆਪਣੇ ਘਰ ਲੜਾਈ ਪਈ ਹੈ।
ਭੈਣ ਜੀ, ਕੋਈ ਉਹਨਾਂ ਦਾ ਫੈਮਿਲੀ ਮੈਟਰ ਸੀ, ਉਹਦੇ ਭਤੀਜੇ ਦਾ ਕੋਈ ਗੱਲ ਸੀ, ਉਹ ਤਦ ਭੱਜੀ ਗਈ ਆ। ਉਹ ਕਹਿ ਤੇ ਡਈ ਆ
ਕਿ ਮੇਰੇ ਕੋਲ ਨਹੀਂ ਪਰਚੀਆਂ ਹੈਗੀਆਂ ਵੀ ਭਾਰ ਨਹੀਂ ਹੈਗਾ ਸੀ ਮੇਰੇ ਕੋਲ, ਆਟੋ ਵਾਲੇ ਨੂੰ ਮੈਂ ਪੈਸੇ ਦੇਣੇ ਸੀ ਤੇ ਤਦ ਮੈਂ ਲੈ ਲਏ।
ਘਰ ਉਹ ਨਹੀਂ ਖਰਾਬ ਕਰਨ ਡਈ, ਘਰ ਤੁਸੀਂ ਖਰਾਬ ਕਰ ਬਹਿਣਾ ਸੀ ਇਸ ਸ਼ੱਕ 'ਚ। ਆਪਣੇ ਘਰ 'ਚ ਕਦੀ ਇਸ ਤਰ੍ਹਾਂ ਹੋਇਆ?
ਇਹੀ ਤੇ ਮੈਨੂੰ ਹੈਰਾਨਗੀ ਹੁੰਦੀ ਵੀ ਸਾਡਾ ਇੰਨਾ ਪਿਆਰ ਹੈ, ਕਿਸ ਤਰ੍ਹਾਂ ਕਿਉਂ ਆਈਆਂ?
ਪਿਆਰ ਨਹੀਂ ਭੈਣ ਜੀ, ਤੁਹਾਡਾ ਪਿਆਰ ਝੂਠਾ ਹੈ, ਤੁਹਾਡਾ ਵਿਸ਼ਵਾਸ ਝੂਠਾ ਹੈਗਾ ਜੇ ਜਿਹੜਾ ਤੁਸੀਂ ਕਹਿਣ ਡੇ ਜੇ। ਤੀਹ ਸਾਲ ਹੋ ਗਏ ਉਹਦੇ ਵਿਆਹ ਨੂੰ, ਅੱਗੇ ਨਹੀਂ ਸਾਡੇ ਘਰ ਕਦੀ ਲੌਂਗ ਲਾਚੀਆਂ ਆਈਆਂ, ਅੱਗੇ ਨਹੀਂ ਕੁਝ ਆਇਆ।
ਪਰ ਇਸ ਤਰ੍ਹਾਂ ਪੁੜੀਆਂ ਆਈਆਂ ਜਸਵੀਰ, ਤੂੰ ਆਪ ਦੱਸ।
ਆਈਆਂ, ਇੱਕ ਵਾਰੀ ਤਾਂ ਸੰਧੂਰ ਵੀ ਆਇਆ ਸੀ।
ਇਹਨੇ ਮੈਨੂੰ ਦੱਸਿਆ ਆਪ ਕਿ ਆਪਾਂ ਮੰਦਿਰ ਗਏ ਸੀ, ਉੱਥੇ ਸਾਨੂੰ ਪ੍ਰਸ਼ਾਦ ਮਿਲਿਆ ਸੀ, ਮਾਤਾ ਦੇ ਮੰਦਿਰ ਗਏ ਸੀ, ਉਹ ਪੂਰਾ ਪਾਊਚ ਬਣਿਆ, ਚੂੜੀਆਂ ਵੀ ਸੀ, ਸੰਧੂਰ ਵੀ ਸੀ। ਇਹਦਾ ਮਤਲਬ ਮੈਂ ਉਦੋਂ ਵੀ ਵਹਿਮ ਕਰ ਲੈਂਦੀ।
ਧੂਫ ਵੀ ਗਈ ਸੀ ਵਿੱਚ ਉਹਦੇ।
ਕੀ ਭੈਣ ਜੀ ਇਸ ਤਰ੍ਹਾਂ ਕਰੀ ਜਾਂਦੇ ਜੇ?
ਵੀਰ, ਮੈਂ ਤਾਂ ਡਰ ਗਈ ਸੀ। ਮੈਂ ਸੁਣਨੀ ਹੁੰਨੀ ਲੋਕਾਂ ਕੋਲੋਂ, ਲੋਕੀ ਕਹਿੰਦੇ ਲੌਂਗਾਂ ਤੇ ਕਰਵਾਉਂਦੇ ਆ, ਕੋਈ ਨਾ ਕੁਝ ਲਾਚੀਆਂ ਤੇ ਕਰਵਾਉਂਦੇ ਆ। ਮੈਂ ਇਸ ਲਈ ਡਰ ਗਈ ਸਾਂ ਕਿ ਇਹ ਨਾ ਕੁਛ ਹੋਵੇ।
ਚਲੋ ਛੱਡੋ, ਹੁਣ ਆਪਾਂ ਬਾਕੀ ਉਹਨਾਂ ਨੂੰ ਪੁੱਛੀਏ। ਹਾਂਜੀ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ ਕੀ ਹਾਲ ਚਾਲ ਆ? ਉਮੀਦ ਹੈ ਕਿ ਤੁਸੀਂ ਸਾਰਾ ਪਰਿਵਾਰ ਠੀਕ ਹੋਵੋਗੇ। ਨਵੇਂ ਸਾਲ ਦੀਆਂ ਤੁਹਾਨੂੰ ਬਹੁਤ ਬਹੁਤ ਵਧਾਈਆਂ ਹੋਣ ਜੀ। ਤੇ ਇੱਕ ਗੱਲ ਹੈ ਕਿ ਤੁਸੀਂ ਪੁੱਛਦੇ ਹੋਗੇ ਕਿ ਕਿਰਨ ਵੀਡੀਓ 'ਚ ਕਿਉਂ ਨਹੀਂ ਆ ਰਹੀ।
ਸਾਰਿਆਂ ਨੂੰ ਬਹੁਤ ਬਹੁਤ ਵਧਾਈ।
ਕਿਰਨ ਕਿਤੇ ਗਈ ਹੋਈ ਹੈ ਜੀ, ਗਈ ਹੋਈ ਆ, ਤੇ ਇਸ ਕਰਕੇ ਵੀਡੀਓ ਆਪਾਂ ਬਣਾਉਣ ਡਏ ਆ। ਛੁੱਟੀਆਂ ਸੀ ਤੇ ਅਗਲੇ ਕਹਿਣ ਲੱਗੇ ਕਿ ਚਲੋ ਆਪਾਂ ਵੀ
ਹਾਂ,
ਹਾਂ
ਇੰਜੋਏ ਕਰਕੇ ਆਉਂਦੇ ਆ, ਉਹ ਫਿਰ ਆਪਣਾ ਇੰਜੋਏ ਕਰਨ ਡਏ ਆ।
ਇੰਜੋਏ ਕਰ, ਘੁੰਮ ਫਿਰ ਆਉਂਦੇ ਆ।
ਤੇ ਬਾਕੀ ਗੱਲ ਰਹਿ ਗਈ ਲੌਂਗ ਲਾਚੀਆਂ ਦੀ। ਕਮੈਂਟਾਂ 'ਚ ਜ਼ਰੂਰ ਦੱਸਿਓ ਜੀ ਕਿੰਨਾ ਲੋਕਾਂ ਨਾਲ ਜਾਂ ਕਈ ਪਰਿਵਾਰਾਂ ਨਾਲ ਇਹ ਚੀਜ਼ ਹੋਈ ਆ, ਜ਼ਰੂਰ ਹੋਏਗੀ।
ਏਦਾਂ ਹੋਇਆ।
ਵਹਿਮ ਕਰਦੇ ਨੇ ਬੈਗ ਜੇ ਕੋਈ,
ਆਹ,
ਹਾਂ
ਇਹ ਆਪਾਂ ਸਿਰਫ ਆਪਾਂ ਘਰ ਦੇ ਮੈਂਬਰ ਲਾਏ, ਮੰਨ ਲਓ ਕਿ ਕੋਈ ਆਂਢ ਗੁਆਂਢ ਵੀ ਬੈਗ ਫੜ ਕੇ ਖੜਦਾ ਹੈ ਨਾ, ਮੰਗ ਕੇ ਖੜਦਾ, ਉਹਦੇ 'ਚ ਵੀ ਭੈਣ ਜੀ ਵਹਿਮ ਕਰਦੇ।
ਤੇ ਤੇਰੇ ਭੁੱਲ ਭੁਲੇਖੇ ਚ ਨਿਕਲ ਆਉਂਦੀ।
ਹਾਂ,
ਵਹਿਮ ਵਹਿਮ ਦਾ ਕੋਈ ਇਲਾਜ ਨਹੀਂ।
ਗਲਤੀ ਕਿੰਨਾਂ ਦੀ? ਗਲਤੀ ਇਹਨਾਂ ਦੀ ਜਿਨ੍ਹਾਂ ਨੇ ਇਹ ਚੀਜ਼ ਸੋਚੀ ਵੀ ਨਹੀਂ ਗੀ। ਇਹਨਾਂ ਨੇ ਇੱਕ ਗੱਲ ਨਹੀਂ ਸੋਚੀ ਕਿ ਕਰ ਸਕਦੀਆਂ ਕਿ ਨਹੀਂ ਕਰ ਸਕਦੀ, ਪਰ ਇਹਨਾਂ ਦਵਾ ਦਵ ਦਵ ਦਾ ਪੇਕਿਆਂ ਦਾ ਨਾਲ। ਬਾਕੀ ਪੇਕੇ ਕਿਉਂ ਕਰਨਗੇ ਜਦੋਂ ਉਹਨਾਂ ਦੀ ਧੀ ਸੁੱਖੀ ਵਸਣ ਡਈ ਆ, ਸਭ ਕੁਝ ਵਧੀਆ, ਕਿਉਂ ਇਸ ਤਰ੍ਹਾਂ ਕਰਨਗੇ? ਜੇ ਇਹ ਚੀਜ਼ ਤੁਹਾਡੇ ਵੀ ਕਿਸੇ ਦਿਮਾਗ 'ਚ ਹੈਗੀ ਜਾਂ ਖਿਆਲ ਆਉਂਦੇ ਜਾਂ ਤੁਹਾਨੂੰ ਕੋਈ ਇਸ ਚੀਜ਼ ਬਾਰੇ ਭੜਕਾਉਂਦਾ ਹੈ, ਤੇ ਹੁਣੇ ਉਸ ਚੀਜ਼ ਨੂੰ ਸਟਾਪ ਕਰ ਦਿਓ, ਨਹੀਂ ਤਾਂ ਇਹ ਜਿਹੜੀ ਨਫ਼ਰਤ ਆ ਨਾ, ਜਿਹੜਾ ਵਹਿਮ ਆ, ਇਹ ਤੁਸੀਂ ਵਹਿਮ ਦਾ ਬੀਜ ਬੀਜਣ ਡਏ ਜੇ। ਇਹ ਬੀਜ ਤੋਂ ਹੌਲੀ ਹੌਲੀ ਵੱਧਦਾ ਵੱਧਦਾ ਐਡਾ ਵੱਡਾ ਦਰਖਤ ਬਣ ਜਾਂਦਾ ਨਾ ਜਦੋਂ,
ਵੱਧਦਾ ਵੱਧਦਾ ਬਣ ਜਾਂਦਾ। ਹਾਂ।
ਉਹ ਨਹੀਂ ਕੱਟ ਸਕਦੇ ਤੁਸੀਂ। ਉਹਦੀਆਂ ਜਿਹੜੀਆਂ ਜੜ੍ਹਾਂ ਹੁੰਦੀਆਂ ਨਾ, ਉਹ ਬੜੀ ਦੂਰ ਦੂਰ ਤੱਕ ਫੈਲ ਜਾਂਦੀਆਂ। ਤੇ ਰਿਕਵੈਸਟ ਵਾਲੀ ਗੱਲ ਇਹੋ ਹੀ ਆ ਕਿ ਜੇ ਬਚਾ ਸਕਦੇ ਜੇ, ਇਹ ਬੀਜ ਪੁੰਗਰੇ ਨੂੰ ਨਾ ਡਰੋ, ਖਤਮ ਕਰ ਦਿਓ ਇਸ ਬੀਜ ਨੂੰ। Thank you so much.